ਮਾਨ ਸਾਹਿਬ, ਤੁਸੀਂ ਹਜੇ ਗੋਹੇ ਸਿੱਟੀ ਜਾਂਦੇ ਹੋ? ਉਹ ਭਗਵਾਨੇ, ਉਹ ਬਸ ਛੱਡਤਾ, ਹੁਣ ਤਾਂ ਇੱਕੋ ਬੱਠਲ ਰਹਿ ਗਿਆ। ਵੇ ਮਨ ਤਾਂ ਬਾਹਲੀ ਭੁੱਖ ਲੱਗੀ ਆ, ਚੱਲੀ ਨਹੀਂ ਜਾਂਦੀ। ਨਾਲੇ ਤੁਸੀਂ ਹੁਣ ਤਾਂ ਜਮੇ ਡੱਕਾ ਦੋਹਰਾ ਨਹੀਂ ਕਰਦੇ। ਉਧਰ ਹੋ ਦੇਖੋ ਸੁੱਖਾ ਵੀਰ ਜੀ। ਓਏ ਉਹਨੇ ਕੀ ਕਰਤਾ? ਉਹ ਤਾਂ ਤੜਕੇ ਦਾ ਗੋਹਾ ਕੂੜਾ ਸਿੱਟ ਕੇ, ਸਿੰਮੂ ਨੂੰ ਰੋਟੀਆਂ ਪਕਾ ਕੇ, ਕੱਪੜੇ ਧੋ ਕੇ ਕਦੋਂ ਦਾ ਕੋਠੇ ਤੇ ਸੁੱਕਣ ਵੀ ਪਾ ਗਿਆ। ਹਾਏ ਓਏ, ਉਹ ਭਗਵਾਨੇ, ਤੂੰ ਤਾਂ ਮੇਰੀਆਂ ਹਮੇਸ਼ਾ ਬੁਰਾਈਆਂ ਕਰਦੀ ਰਹਿੰਦੀ ਆ। ਓਏ ਕਦੇ ਤੂੰ ਮੇਰੀਆਂ ਸਿਫਤਾਂ ਹੀ ਕਰਦਾ ਕਰ, ਮੈਂ ਤਾਂ ਕੰਮ ਦੁੱਗਣਾ ਨਹੀਂ ਚੌਗਣਾ ਕਰਾਂ। ਵੇ ਬੁਰਾਈਆਂ ਹੈਗੀਆਂ ਫੇਰ ਹੀ ਕਰਦੀਆਂ, ਮੇਰਾ ਕੀ ਜੀ ਕਰਦਾ ਆ। ਉਹ ਭਗਵਾਨੇ, ਉਹ ਜਿਹੜੀ ਕੋਲੇ ਚੀਜ਼ ਹੁੰਦੀ ਆ ਉਹ ਹਮੇਸ਼ਾ ਮਾੜੀ ਦਿਖਦੀ ਆ, ਜਦੋਂ ਕੋਲੋਂ ਖੋ ਜਾਂਦੀ ਆ ਉਦੋਂ ਉਹਦੀ ਯਾਦ ਆਉਂਦੀ ਆ। ਇਹਦਾ ਦੂਜੀ ਥਾਲੀ 'ਚ ਲੱਡੂ ਵੱਡਾ ਦਿਖਦਾ ਰਹਿੰਦਾ। ਵੇ ਵੱਡਾ ਹੁੰਦਾ ਫੇਰ ਹੀ ਦਿਖਦਾਗਾ। ਨਾਲੇ ਮੇਰੀ ਛੱਡ, ਤੁਸੀਂ ਵੀ ਕਦੇ ਕਦੇ ਸਿੰਮੋ ਦੀਦੀ ਦੀਆਂ ਤਾਰੀਫਾਂ ਕਰਦੇ ਹੁੰਨੇ ਹੋ। ਓਹੋ, ਓ ਚੱਲ ਛੱਡ ਭਗਵਾਨੇ, ਬੱਠਲ ਚਕਾ। ਉਹ ਮੈਂ ਤਾਂ ਲੇਟ ਹੋਈ ਜਾਨਾ, ਕੰਮ ਤੇ ਵੀ ਜਾਣਾ।